ਅੰਮ੍ਰਿਤਸਰ ਪੁਲਿਸ ਨੇ ਸੁਖਬੀਰ ਸਿੰਘ ਬਾਦਲ ਉੱਪਰ ਹੋਏ ਹਮਲੇ ਨੂੰ ਲੈ ਕੇ ਕੋਰਟ ਦੇ ਵਿੱਚ ਚਲਾਨ ਪੇਸ਼ ਕਰ ਦਿੱਤਾ। ਇਕਾਨਵੇਂ ਪੇਜ ਦਾ ਕੋਰਟ ਦੇ ਵਿੱਚ ਚਲਾਨ ਪੇਸ਼ ਕੀਤਾ ਗਿਆ, ਜਿਹਦੇ 'ਚ ਬਹੁਤ ਵੱਡੇ ਖੁਲਾਸੇ ਕੀਤੇ ਗਏ ਨੇ ਤੇ ਉਹ ਜਿਹੜੇ ਖੁਲਾਸੇ ਨੇ ਜਿਹੜੇ ਚਲਾਨ ਦੇ ਵਿੱਚ ਆ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਹਾਲਾਂਕਿ ਪੁਲਿਸ ਇਹ ਵੀ ਮੰਨਦੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਬਿਆਨ ਨੇ ਉਹ ਹਾਲੇ ਤੱਕ ਕਲਮਬੰਦ ਨਹੀਂ ਹੋਏ, ਉਹਨਾਂ ਨੂੰ ਅਗਲੇ ਜਿਹੜੇ ਚਲਾਨ ਦੇ ਵਿੱਚ ਉਹਨਾਂ ਦੀ ਗਵਾਹੀ ਲੈ ਕੇ ਫਿਰ ਕੋਰਟ ਦੇ ਵਿੱਚ ਉਹਨਾਂ ਦੇ ਬਿਆਨ ਪੇਸ਼ ਕੀਤੇ ਜਾਣਗੇ। ਲੇਕਿਨ ਜਿਹੜਾ ਇਕਾਨਵੇਂ ਪੇਜ ਦਾ ਚਲਾਨ ਆ, ਜਿਹੜਾ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਇਹਦੇ ਵਿੱਚ ਜਿਹੜਾ ਅੱਜ ਅੰਮ੍ਰਿਤਸਰ ਪੁਲਿਸ ਵੱਲੋਂ ਕੋਰਟ ਦੇ ਵਿੱਚ ਦਿੱਤਾ ਗਿਆ, ਉਹਦੇ 'ਚ ਜਿਹੜੇ ਨੇ ਗਵਾਹ ਤੇ ਨਾਲ narayan singh chaura ਦੀ ਜਿਹੜੀ ਸਟੇਟਮੈਂਟ ਆ, ਉਹ ਕੋਰਟ ਦੇ ਵਿੱਚ ਜਿਹੜੀ ਆ ਚਲਾਨ ਦੇ ਰੂਪ ਵਿੱਚ ਪੇਸ਼ ਕੀਤੀ ਗਈ ਆ, ਜਿਹਦੇ 'ਚ ਕਿਹਾ ਗਿਆ ਕਿ ਪਲਾਜ਼ਾ ਘੰਟਾ ਘਰ ਜਿਹੜਾ ਅੰਮ੍ਰਿਤਸਰ ਦੇ ਮੌਜੂਦ ਸੀ, ਇੱਕ ਥਾਣੇਦਾਰ ਦੀ ਜਿਹੜੀ ਸਟੇਟਮੈਂਟ ਆ, ਉਹਦੇ ਪਤਾ ਲੱਗਾ ਕਿ ਘੰਟਾ ਘਰ ਡਿਊਟੀ ਤੇ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸੁਖਬੀਰ ਸਿੰਘ ਬਾਦਲ ਸਾਬਕਾ ਉਪ ਮੁੱਖ ਮੰਤਰੀ ਪੰਜਾਬ ਵੱਲੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਵੱਲੋਂ ਲਗਾਈ ਗਈ ਧਾਰਮਿਕ ਸਜ਼ਾ ਨੂੰ ਪੂਰੀ ਕਰਨ ਲਈ ਮੌਜੂਦ ਸਨ ਕਿ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਨੂੰ ਜਾ ਰਹੀ ਸੰਗਤ ਵਿੱਚੋਂ ਅਚਾਨਕ ਇੱਕ ਵਿਅਕਤੀ ਨੇ ਉਹਨਾਂ ਉੱਪਰ ਆਪਣੀ ਡੱਬ ਚੋਂ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ, ਜਿਸ ਉੱਪਰ ਸੁਰੱਖਿਆ ਲਈ ਤੈਨਾਤ ਕਰਮਚਾਰੀ ਨੇ ਬੜੀ ਮੁਸਤੈਦੀ ਨਾਲ ਕੰਮ ਕਰਦਿਆਂ ਝੱਟ ਹੀ ਕਾਬੂ ਪਾ ਲਿਆ ਤੇ ਗੁੱਥਮ ਗੁੱਥੀ ਵਿੱਚ ਉਸ ਦੀ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਵੀ ਹੋ ਗਿਆ। ਉੱਥੇ ਮੌਜੂਦ ਕਰਮਚਾਰੀਆਂ ਨੂੰ ਉਸ ਨੂੰ ਸਾਈਡ ਤੇ ਲਿਜਾ ਕੇ ਉਸ ਦਾ ਨਾਮ ਪੁੱਛਿਆ, ਜਿਸ ਨੇ ਆਪਣਾ ਨਾਮ ਨਰੈਣ ਸਿੰਘ ਉਰਫ ਚੌੜਾ ਪੁੱਤਰ ਚੰਨਣ ਸਿੰਘ ਵਾਸੀ ਪਿੰਡ ਚੌੜਾ ਹਾਲ ਮਹੱਲਾ ਸਾਹਿਬ ਸਿੰਘ ਵਾਰਡ ਨੰਬਰ ਤਿੰਨ ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਵਜੋਂ ਦੱਸਿਆ, ਜੋ ਕਿ ਉਕਤ ਨਰੈਣ ਸਿੰਘ ਉਰਫ ਚੌੜਾ ਪੁੱਤਰ ਚੰਨਣ ਸਿੰਘ ਨੇ ਅਜਿਹਾ ਕਰਕੇ ਜੁਰਮ ਇੱਕ ਸੌ ਨੌ ਬੀ ਐਨ ਐਸ ਪੱਚੀ ਸਤਾਈ ਆਰਮ ਐਕਟ ਦਾ ਕੀਤਾ, ਜਿਸ ਤੇ ਮੁਕੱਦਮਾ ਦਰਜ ਰਜਿਸਟਰ ਕਰਨ ਲਈ ਲਿਖਤੀ ਰੂਪ 'ਚ ਕਾਂਸਟੇਬਲ ਬਿਕਰਮਜੀਤ ਸਿੰਘ ਨੂੰ ਹੱਥੀ ਥਾਣੇ ਭੇਜਿਆ ਗਿਆ ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਤੇ ਦੌਰਾਨੇ ਤਫਤੀਸ਼ ਇਸ ਮੁਕੱਦਮੇ ਦੇ ਮੌਕਾ ਵਕੂਆ ਪਰਤ ਪੁੱਜਣ ਤੇ ਪਲਾਜ਼ਾ ਘੰਟਾ ਘਰ ਡਿਊਟੀ ਦਾ ਡਾਕ ਜਿਹੜਾ ਵਾ ਉਹਦੇ ਵਿੱਚ ਉਹਨਾਂ ਨੇ ਅੱਗੇ ਜਿਹੜੀ ਜਾਣਕਾਰੀ ਦਿੱਤੀ ਹੈਗੀ ਚਲਾਨ ਵਿੱਚ ਕਿ ਸ਼੍ਰੀ ਦਰਬਾਰ ਸਾਹਿਬ ਉਹਦੇ ਕੋਲ ਆਏ ਸੀ। ਇਹਦੇ 'ਚ ਜਿਹੜਾ ਹੁਣ ਉਹਦੇ 'ਚ ਜਿਹੜਾ ਲਿਖਿਆ ਗਿਆ, ਜਿਹਦੇ 'ਚ ਇਹ ਜ਼ਿਕਰ ਕੀਤਾ ਗਿਆ ਚਲਾਨ ਦੇ ਵਿੱਚ ਕਿ ਉਹਦੇ ਕੋਲ ਇੱਕ ਪਿਸਟਲ ਨੌ ਐਮ ਐਮ ਸਮੇਤ ਛੇ ਰੌਂਦ ਜਿੰਦਾ ਨੌ ਐਮ ਐਮ ਅਤੇ ਇੱਕ ਖੋਲ ਨੌ ਐਮ ਐਮ ਨੂੰ ਜਿਹੜਾ ਵਾ ਉਹ ਬਰਾਮਦ ਕੀਤੇ ਗਏ। ਪਿਸਤੌਲ ਨੌ ਐਮ ਐਮ ਨੂੰ ਵਕੂਏ ਸਮੇਂ ਗੋਲੀ ਚਲਾਉਣ ਤੋਂ ਬਾਅਦ ਡਿਊਰੀ ਪਲਾਜ਼ਾ ਘੰਟਾ ਘਰ ਤੋਂ narayan singh chaura ਪਾਸੋਂ ਕਿਸੇ ਸੇਵਾਦਾਰ ਨੇ ਫੜਿਆ ਸੀ, ਜਿਨ੍ਹਾਂ ਵੱਲੋਂ ਇਹ ਪਿਸਟਲ ਨੌ ਐਮ ਐਮ ਸਮੇਤ ਅਤੇ ਛੇ ਰੋਂਦਾਂ ਜਿੰਦਾ ਨੌ ਐਮ ਐਮ ਅਤੇ ਇੱਕ ਖੋਲ ਨੌ ਐਮ ਐਮ ਨੂੰ ਸਾਡੇ ਹਵਾਲੇ ਕਰ ਦਿੱਤਾ ਸੀ, ਜੋ ਕਿ ਉਕਤ ਕਰਮਚਾਰੀਆਂ ਵੱਲੋਂ ਪੇਸ਼ ਕੀਤੇ ਗਏ ਪਿਸਟਲ ਨੌ ਐਮ ਐਮ ਅਤੇ ਸਮੇਤ ਛੇ ਰੌਂਦ ਜਿੰਦਾ ਨੌਂ ਐਮ ਐਮ ਅਤੇ ਇੱਕ ਖੋਲ ਨੌਂ ਐਮ ਐਮ ਨੂੰ ਵਾਚਿਆ ਗਿਆ, ਜੋ ਪਿਸਟਲ ਨੌਂ ਐਮ ਐਮ ਜਿਸ ਦਾ ਬਾਡੀ ਨੰਬਰ A ਚੌਦਾਂ ਜ਼ੀਰੋ ਜ਼ੀਰੋ ਉਣਹੱਤਰ ਇੱਕੀ ਹੈ ਤੇ ਜਿਸ ਦੇ ਉੱਪਰ ਅੰਗਰੇਜ਼ੀ ਵਿੱਚ ਮੇਡ ਇਨ ਚਾਈਨਾ ਲਿਖਿਆ ਹੋਇਆ, ਜਿਸ ਦਾ ਵੱਖਰਾ ਖਾਕਾ ਤਿਆਰ ਕੀਤਾ ਗਿਆ ਤੇ ਛੇ ਰੋਂਦ ਜਿੰਦਾ ਜਿਨ੍ਹਾਂ ਦੇ ਹਰੇਕ ਪੈਂਦੇ ਉੱਪਰ ਕੇ ਐਫ ਚੌਦਾਂ ਨੌਂ ਐਮ ਐਮ ਦੋ ਜ਼ੈਡ ਲਿਖਿਆ ਹੋਇਆ ਅਤੇ ਇੱਕ ਖੋਲ ਨੌਂ ਐਮ ਜਿਸ ਦੇ ਪੈਂਦੇ ਉੱਪਰ ਵੀ ਕੇ ਐਫ ਚੌਦਾਂ ਨੌਂ ਐਮ ਐਮ ਦੋ ਜ਼ੈਡ ਲਿਖਿਆ, ਜੋ ਪੇਸ਼ ਕੀਤੇ ਗਏ ਪਿਸਟਲ ਨੌਂ ਐਮ ਐਮ ਦੇ ਛੇ ਰੋਂਦ ਜਿੰਦਾ ਨੌਂ ਐਮ ਐਮ ਅਤੇ ਇੱਕ ਖੋਲ ਨੌਂ ਐਮ ਐਮ ਦੇ ਵੱਖਰੇ ਵੱਖਰੇ ਤਿੰਨ ਪਾਰਸਲ ਤਿਆਰ ਕੀਤੇ ਗਏ, ਜੋ ਤਿਆਰ ਕੀਤੇ ਗਏ ਤਿੰਨਾਂ ਪਾਰਸਲਾਂ ਨੂੰ ਉਹਨਾਂ ਨੇ ਆਖਰੀ ਮੋਹਰ ਐਚ ਐਸ ਨਾਲ ਹਰੇਕ ਪਾਰਸਲ ਤੇ ਜ਼ੀਰੋ ਇੱਕ ਜ਼ੀਰੋ ਇੱਕ ਮੋਹਰ ਲਗਾਈ ਅਤੇ ਨਮੂਨਾ ਵੇਖ ਕੇ ਵੱਖ-ਵੱਖ ਤਿਆਰ ਕਰਕੇ ਮੋਹਰ ਬਾਅਦ ਵਰਤੋਂ ਹਵਾਲੇ ਸਬ ਇੰਸਪੈਕਟਰ ਬਲਬੀਰ ਸਿੰਘ ਕੀਤੀ ਗਈ ਹੈ। ਉਕਤ ਤਿਆਰ ਕੀਤੇ ਗਏ ਤਿੰਨੇ ਪਾਰਸਲ, ਜਿਨ੍ਹਾਂ ਵਿੱਚ ਇੱਕ ਪਾਰਸਲ ਵਿੱਚ ਇੱਕ ਪਿਸਟਲ ਨੌਂ ਐਮ ਐਮ ਜਿਸ ਦਾ ਬਾਡੀ ਨੰਬਰ ਏ ਚੌਦਾਂ ਜ਼ੀਰੋ ਜ਼ੀਰੋ ਉਣਹੱਤਰ ਇੱਕੀ ਹੈ। ਔਰ ਇਸ ਤੋਂ ਇਲਾਵਾ ਜਿਹੜੇ ਤੇ ਬਿਆਨ ਲਿਖਿਆ ਗਿਆ ਉਹਦੇ 'ਚ ਕਿਹਾ ਗਿਆ ਕਿ ਜਿਸ ਉਪਰੰਤ ਮੌਕਾ ਤਫਤੀਸ਼ ਸਮੇਂ Shri Kamal Jain assistant mobile forensic science unit Amritsar ਸਮੇਤ ਟੀਮ ਮੌਕੇ ਪਰ ਹਾਜ਼ਰ ਹੋਈ ਤੇ ਮੌਕੇ ਪਰ ਹਾਜ਼ਰ ਕਰਮਚਾਰੀਆਂ ਦੀ ਨਿਸ਼ਾਨਦੇਹੀ ਤੇ ਮੌਕੇ ਵਾਲੀ ਜਗ੍ਹਾ ਦਾ ਮੁਲਾਹਜ਼ਾ ਮੌਕਾ ਕਰਕੇ ਘੰਟਾ ਘਰ ਡਿਊਟੀ ਸ਼੍ਰੀ ਦਰਬਾਰ ਸਾਹਿਬ ਦੀ ਦੀਵਾਰ ਉੱਪਰ ਵਕੂਏ ਸਮੇਂ ਮੁਕੱਦਮਾ ਦੇ ਨਾਮਜ਼ਦ ਅਤੇ ਕਾਬੂ ਕੀਤੇ ਗਏ narayan singh chaura ਪੁੱਤਰ ਚੰਨਣ ਸਿੰਘ ਵੱਲੋਂ ਗੁੱਥਮ ਗੁੱਥਾ ਦੌਰਾਨ ਕੀਤੇ ਗਏ ਹਵਾਈ ਫਾਇਰ ਦੀ ਗੋਲੀ ਲੱਗੀ ਹੈ। ਮੌਕੇ ਤੋਂ ਉਠਾਏ ਗਏ ਸਵੈਬ ਨੂੰ ਇੱਕ ਲਿਫਾਫਾ ਕਾਗਜ਼ਤ ਰੰਗ ਖਾਕੀ ਵਿੱਚ ਪਾ ਕੇ ਜਿਸ ਉੱਪਰ ਮਾਰਕਰ ਨਾਲ question swab plus control swab ਲਿਖਿਆ ਹੋਇਆ ਨੂੰ ਪੇਸ਼ ਕੀਤਾ ਔਰ ਪੇਸ਼ ਕੀਤੇ ਗਏ ਲਿਫਾਫਾ ਰੰਗ ਖਾਕੀ ਵਿੱਚ ਸਵੈਬ ਪਾਰਸਲ ਦਾ ਵੱਖ ਪਾਰਸਲ ਤਿਆਰ ਕਰਕੇ ਆਪਣੀ ਅੱਖਰੀ ਮੋਹਰ ਨਾਲ ਸਰਮੋਹਰ ਕਰਕੇ ਵਰਕ ਵੱਖ ਫਰਦ ਮਕਬੂਜ਼ਗੀ ਕੁਆਟੇਸ਼ਨ ਸਵੈਬ ਅਤੇ ਕੰਟਰੋਲ ਸਵੈਬ ਰਾਹੀਂ ਕਬਜ਼ਾ ਕਰਕੇ ਪੁਲਿਸ ਵਿੱਚ ਲਿਆ ਤੇ ਨਮੂਨਾ ਮੋਹਰ ਵੱਖ ਤਿਆਰ ਕਰਕੇ ਮੋਹਰ ਬਾਅਦ ਵਰਤੋਂ ਹਵਾਲਾ ਸਬ ਇੰਸਪੈਕਟਰ ਬਲਬੀਰ ਸਿੰਘ ਕੀਤੀ ਗਈ ਤੇ ਗਵਾਹਾਂ ਦੇ ਬਿਆਨ ਦੇ ਕਲਮਬੰਦ ਕੀਤੇ ਗਏ। ਇਸ ਮੁਕੱਦਮੇ ਦੇ ਵਕੂਏ ਸਮੇਂ ਕਾਬੂ ਕੀਤੇ narayan singh chaura ਪੁੱਤਰ ਚੰਨਣ ਸਿੰਘ ਵਾਸੀ ਗੁਰਦਾ ਡੇਰਾ ਬਾਬਾ ਨਾਨਕ ਗੁਰਦਾਸਪੁਰ ਨੂੰ ਕਾਬੂ ਕਰਨ ਤੋਂ ਬਾਅਦ ਸੀ ਆਈ ਏ ਸਟਾਫ ਅੰਮ੍ਰਿਤਸਰ ਰੱਖਿਆ ਗਿਆ, ਜਿਸ ਨੂੰ ਮੇਰੇ ਵੱਲੋਂ ਤਫਤੀਸ਼ ਮੁਕੱਦਮਾ ਵਿੱਚ ਸ਼ਾਮਲ ਤਫਤੀਸ਼ ਕੀਤੀ ਪੁੱਛਗਿੱਛ ਕੀਤੀ ਗਈ, ਜਿਸ ਨੂੰ ਬਾਅਦ ਵਿੱਚ ਪੁੱਛਗਿੱਛ ਮੁਕੱਦਮਾ ਵਿੱਚ ਗ੍ਰਿਫਤਾਰ ਕੀਤਾ ਗਿਆ ਅਤੇ ਮੌਕੇ 'ਤੇ ਹਾਜ਼ਰ ਅਤੇ ਕਰਮਚਾਰੀਆਂ ਦੇ ਬਿਆਨ ਇੱਕ ਸੌ ਅੱਸੀ ਬੀ ਐਨ ਐਸ ਐਸ ਦੇ ਤਹਿਤ ਕਲਮ ਕੀਤੇ ਗਏ। ਮੌਕੇ ਦੀ ਤਫਤੀਸ਼ ਮੁਕੰਮਲ ਕਰਨ ਉਪਰੰਤ ਦੋਸ਼ੀ ਨਰੈਣ ਸਿੰਘ ਉਰਫ ਚੌੜਾ ਨੂੰ ਹਮ ਰਹਿ ਕੇ ਸੁਰੱਖਿਆ ਕਾਰਨਾਂ ਕਰਕੇ ਥਾਣਾ ਡੀ ਡੀ ਡਿਵੀਜ਼ਨ ਅੰਮ੍ਰਿਤਸਰ ਪੁੱਜ ਕੇ ਬੰਦ ਹਵਾਲਾ ਵਿੱਚ ਹਵਾਲਾ ਥਾਣਾ ਕਰਵਾਇਆ ਗਿਆ ਤੇ ਅਤੇ ਨਿਗਰਾਨੀ ਪਰ ਕਰਮਚਾਰੀਆਂ ਨੂੰ ਤੈਨਾਤ ਕੀਤਾ ਗਿਆ, ਜਿਸ ਉਪਰੰਤ ਮੇਰੇ ਵੱਲੋਂ ਸਮੇਤ ਸਾਥੀ ਕਰਮਚਾਰੀਆਂ ਥਾਣਾ ਈ ਡਿਵੀਜ਼ਨ ਪੁੱਜ ਕੇ ਮੁਕੱਦਮਾ ਵਿੱਚ ਕਬਜ਼ਾ ਲਏ ਗਏ ਵੱਖ-ਵੱਖ ਪਾਰਸਲਾਂ ਨੂੰ ਦਾਖਲ ਮਾਲਕਾਨਾ ਕਰਨ ਲਈ ਹਵਾਲੇ ਹੌਲਦਾਰ ਨਵਦੀਪ ਸਿੰਘ ਮੁੰਸ਼ੀ ਈ ਥਾਣਾ ਡਿਵੀਜ਼ਨ ਅੰਮ੍ਰਿਤਸਰ ਮੁਕੱਦਮਾ ਵਿੱਚ ਗ੍ਰਿਫਤਾਰ ਕੀਤੇ ਗਏ ਨਰੈਣ ਸਿੰਘ ਉਰਫ ਚੌੜਾ ਪੁੱਤਰ ਚੰਨਣ ਸਿੰਘ ਦੀ ਪੁਲਿਸ ਹਿਰਾਸਤ ਵਿੱਚ ਖਤਮ ਹੋਣ ਕਰਕੇ ਇਸ ਨੂੰ ਮਿਤੀ ਪੰਜ ਬਾਰਾਂ ਵੀਹ ਸੌ ਚੌਵੀ ਨੂੰ ਪੇਸ਼ ਅਦਾਲਤ ਮਾਨਯੋਗ ਅਦਾਲਤ ਅੰਮ੍ਰਿਤਸਰ ਕਰਕੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਪੇਸ਼ ਕੀਤੇ ਗਏ ਉਕਤ ਨਰੈਣ ਸਿੰਘ ਉਰਫ ਚੌੜਾ ਦਾ ਡਾਕਟਰੀ ਜਿਹੜਾ ਮੁਲਾਜ਼ਾ ਵਾ ਉਹ ਸਿਵਲ ਹਸਪਤਾਲ ਅੰਮ੍ਰਿਤਸਰ ਤੋਂ ਕਰਵਾਇਆ ਗਿਆ। ਇਸ ਨੂੰ ਸੁਰੱਖਿਆ ਕਾਰਨ ਕਰਕੇ ਦੁਬਾਰਾ ਵਾਪਸ ਥਾਣਾ ਡਿਵੀਜ਼ਨ ਵਿੱਚ ਪੁੱਜ ਕੇ ਬਾਅਦ ਲੈਣ ਤਲਾਸ਼ੀ ਜਿਹੜੀ ਆ ਉਹ ਕੀਤੀ ਗਈ। ਦੌਰਾਨ ਤਫਤੀਸ਼ ਦੌਰਾਨ ਉਰਫ ਚੌੜਾ ਦੀ ਕੀਤੀ ਗਈ ਪੁੱਛਗਿੱਛ ਦੌਰਾਨ ਹਾਸਲ ਹੋਏ ਇਸ ਦੇ ਮੋਬਾਈਲ ਨੰਬਰ ਤੇ ਇੱਕ ਕਾਲ ਡਿਟੇਲ ਹਾਸਲ ਕਰਨ ਲਈ ਪੱਤਰ ਨੰਬਰ ਪੰਜ ਬਾਰਾਂ ਵੀਹ ਸੌ ਚੌਵੀ ਜਾਰੀ ਕਰਕੇ Darbar Sahib cyber cell commissionerate Amritsar ਭੇਜਿਆ ਗਿਆ। ਤਫਤੀਸ਼ ਮਿਤੀ ਸੱਤ ਨਵੰਬਰ ਵੀਹ ਸੌ ਤੇਈ ਨੂੰ ਮੁਕੱਦਮਾ ਵਿੱਚ ਗ੍ਰਿਫਤਾਰ ਦੋਸ਼ੀ narayan singh chaura ਪੁੱਤਰ ਚੰਨਣ ਸਿੰਘ ਨੂੰ ਹਵਾਲਾਤ ਥਾਣਾ ਸੀ ਡਿਵੀਜ਼ਨ ਅੰਮ੍ਰਿਤਸਰ ਵਿੱਚੋਂ ਬਾਹਰ ਕੱਢ ਕੇ ਮੇਰੇ ਵੱਲੋਂ ਇਸ ਮੁਕੱਦਮਾ ਵਿੱਚ ਸ਼ਾਮਲ ਤਫਤੀਸ਼ ਕਰਕੇ ਪੁੱਛਗਿੱਛ ਕੀਤੀ ਗਈ। ਤਫਤੀਸ਼ ਤਫਤੀਸ਼ ਦੌਰਾਨ ਦੋਸ਼ੀ ਨਰੈਣ ਸਿੰਘ ਉਰਫ ਚੌੜਾ ਪੁੱਤਰ ਚੰਨਣ ਸਿੰਘ ਨੇ ਉਕਤ ਪੁੱਛਗਿੱਛ ਦੌਰਾਨ ਮੇਰੇ ਪਾਸ ਇੰਕਸ਼ਾਫ ਕੀਤਾ ਕਿ ਮੈਂ ਮਿਤੀ ਚਾਰ ਬਾਰਾਂ ਵੀਹ ਸੌ ਚੌਵੀ ਨੂੰ ਵਕੂਏ ਸਮੇਂ ਜਿਸ ਪਿਸਟਲ ਨੌ ਐਮ ਐਮ ਨਾਲ ਸੁਖਬੀਰ ਸਿੰਘ ਬਾਦਲ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਪਿਸਟਲ ਨੌ ਐਮ ਐਮ ਸਮੇਤ ਛੇ ਰੂੰਦ ਜਿੰਦਾ ਅਤੇ ਇੱਕ ਖੋਲ ਨੌ ਐਮ ਐਮ ਪਹਿਲਾਂ ਹੀ ਆਪ ਜੀ ਨੇ ਬਰਾਮਦ ਕਰ ਲਿਆ। ਇਸ ਪਿਸਟਲ ਤੋਂ ਇਲਾਵਾ ਮੈਂ ਖਾੜਕੂਵਾਦ ਦੀ ਲਹਿਰ ਨੂੰ ਦੁਬਾਰਾ ਸੁਰਜੀਤ ਕਰਨ ਲਈ ਵਿਦੇਸ਼ਾਂ ਤੋਂ ਹੋਰ ਵੀ ਹਥਿਆਰ, ਗੋਲੀ ਸਿੱਕਾ ਤੇ ਹੋਰ ਧਮਾਕੇ ਖੇਜ਼ ਸਮੱਗਰੀ ਮੰਗਵਾਈ ਸੀ, ਜਿਸ ਨੂੰ ਮੈਂ ਪਿੰਡ ਫੂਲਬਹੇੜ ਜ਼ਿਲ੍ਹਾ ਲਖੀਮਪੁਰ ਖੀਰੀ ਉੱਤਰ ਪ੍ਰਦੇਸ਼ ਵਿੱਚ ਲੁਕਾ ਕੇ ਛੁਪਾ ਕੇ ਕਿਸੇ ਵਾਕਫਕਾਰ ਦੇ ਡੇਰੇ ਉੱਪਰ ਰੱਖਿਆ ਹੋਇਆ, ਜਿਸ ਦੀ ਜਗ੍ਹਾ ਦਾ ਸਿਰਫ ਮੈਨੂੰ ਹੀ ਪਤਾ। ਮੈਂ ਉਸ ਜਗ੍ਹਾ ਦੀ ਨਿਸ਼ਾਨਦੇਹੀ ਕਰਵਾ ਕੇ ਇਹ ਹਥਿਆਰ, ਗੋਲੀ ਸਿੱਕਾ ਤੇ ਹੋਰ ਧਮਾਕੇ ਖੇਜ਼ ਸਮੱਗਰੀ ਆਪ ਜੀ ਨੂੰ ਬਰਾਮਦ ਕਰਵਾ ਸਕਦਾ, ਜਿਸ ਦਾ ਵੱਖਰਾ ਫਰਦ ਇਨਸਾਫ ਲਿਖਿਆ ਗਿਆ, ਜਿਸ ਤੇ ਨਰੈਣ ਸਿੰਘ ਉਰਫ ਚੌੜਾ ਵੱਲੋਂ ਆਪਣੇ ਦਸਤਖਤ ਅੰਗਰੇਜ਼ੀ ਵਿੱਚ ਕੀਤੇ ਗਏ ਤੇ ਹਾਜ਼ਰ ਗਵਾਹਾਂ ਨੇ ਗਵਾਹੀ ਪਾਈ। ਤਫਤੀਸ਼ ਦੌਰਾਨ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਕਿ narayan singh chaura ਪੁੱਤਰ ਚੰਨਣ ਸਿੰਘ ਨੇ ਪਿਛਲੇ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਹੋਣ ਕਰਕੇ ਉਸ ਸਮੇਂ ਦੀ ਸਰਕਾਰ ਵੱਲੋਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਾ ਕੀਤੇ ਜਾਣ ਕਰਕੇ ਉਸ ਸਮੇਂ ਦੀ ਸਰਕਾਰ ਦੇ ਉਪ ਮੁੱਖ ਮੰਤਰੀ ਹੋਣ ਕਰਕੇ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਉਸ ਦੇ ਮਨ ਵਿੱਚ ਗੁੱਸਾ ਸੀ। ਇਸ ਹੀ ਰੰਜਿਸ਼ ਵਿੱਚ ਉਸਨੇ ਵਕੂਏ ਸਮੇਂ ਸੁਖਬੀਰ ਸਿੰਘ ਬਾਦਲ ਉੱਪਰ ਪਿਸਟਲ ਨਾਲ ਮਾਰ ਦੇਣ ਦੀ ਨੀਅਤ ਨਾਲ ਹਮਲਾ ਕੀਤਾ ਸੀ। narayan singh chaura ਮਿਤੀ ਦੋ ਦਸੰਬਰ ਵੀਹ ਸੌ ਚੌਵੀ, ਤਿੰਨ ਦਸੰਬਰ ਵੀਹ ਸੌ ਚੌਵੀ ਅਤੇ ਮਿਤੀ ਚਾਰ ਦਸੰਬਰ ਵੀਹ ਸੌ ਚੌਵੀ ਵਕੂਏ ਤੱਕ ਕਿਸ ਨੂੰ ਮਿਲਿਆ ਸੰਬੰਧੀ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਅਤੇ ਬਾਹਰ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਹਾਸਲ ਕਰਨ ਲਈ ਦਫ਼ਤਰ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇਜਾ ਸਿੰਘ ਸਮੁੰਦਰੀ ਹਾਲ ਅੰਮ੍ਰਿਤਸਰ ਅਤੇ ਦਫ਼ਤਰ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਪੱਤਰ ਜਾਰੀ ਕੀਤੇ ਗਏ। ਮਿਤੀ ਅੱਠ ਦਸੰਬਰ ਵੀਹ ਸੌ ਚੌਵੀ ਨੂੰ ਇਸ ਮੁਕੱਦਮਾ ਮੁਕੱਦਮੇ ਵਿੱਚ ਗ੍ਰਿਫਤਾਰ ਕੀਤੇ ਗਏ ਨਰਾਇਣ ਸਿੰਘ ਉਰਫ ਚੌੜਾ ਦਾ ਪੁਲਿਸ ਰਿਮਾਂਡ ਖਤਮ ਹੋਣ ਕਰਕੇ ਇਸ ਨੂੰ ਪੇਸ਼ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਤਿੰਨ ਦਿਨ ਦਾ ਹੋਰ ਰਿਮਾਂਡ ਹਾਸਲ ਕੀਤਾ ਗਿਆ। ਪੇਸ਼ ਅਦਾਲਤ ਵਿੱਚ ਕੀਤੇ ਗਏ ਉਕਤ ਨਰਾਇਣ ਸਿੰਘ ਚੌੜਾ ਦਾ ਡਾਕਟਰੀ ਮੁਲਾਜ਼ਾ ਵੀ ਸਿਵਲ ਹਸਪਤਾਲ ਅੰਮ੍ਰਿਤਸਰ ਤੋਂ ਕਰਵਾ ਕੇ ਸੁਰੱਖਿਆ ਕਾਰਨਾਂ ਕਰਕੇ ਵਾਪਸ ਥਾਣਾ ਸੀ ਡਿਵੀਜ਼ਨ ਅੰਮ੍ਰਿਤਸਰ 'ਚ ਪੁੱਜ ਕੇ ਬਾਅਦ ਵਿੱਚ ਲੈਣੇ ਤਲਾਸ਼ੀ ਬਾਅਦ ਬਰਾਮਦਗੀ ਬੰਦ ਹਵਾਲਾਤ ਕੀਤਾ ਗਿਆ। ਦੌਰਾਨੇ ਤਫਤੀਸ਼ ਮਿਤੀ ਨੌਂ ਨਵੰਬਰ ਵੀਹ ਸੌ ਤੇਈ ਨੂੰ ਮੁਕੱਦਮਾ ਵਿੱਚ ਗ੍ਰਿਫਤਾਰ ਨਰੈਣ ਸਿੰਘ ਉਰਫ ਚੌੜਾ ਪੁੱਤਰ ਚੰਨਣ ਸਿੰਘ ਮਿਤੀ ਦੋ ਦਸੰਬਰ ਵੀਹ ਸੌ ਚੌਵੀ, ਤਿੰਨ ਦਸੰਬਰ ਵੀਹ ਸੌ ਚੌਵੀ ਅਤੇ ਮਿਤੀ ਚਾਰ ਦਸੰਬਰ ਵੀਹ ਸੌ ਚੌਵੀ ਵਕੂਏ ਤੱਕ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਅਤੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਦੀ ਫੁਟੇਜ ਹਾਸਲ ਕਰਨ ਲਈ ਦਫ਼ਤਰ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇਜਾ ਸਿੰਘ ਸਮੁੰਦਰੀ ਹਾਲ ਅੰਮ੍ਰਿਤਸਰ ਅਤੇ ਦਫ਼ਤਰ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਜਾਰੀ ਪੱਤਰ ਦੇ ਬਾਵਜੂਦ ਵੀ ਸ਼੍ਰੀ ਦਰਬਾਰ ਸਾਹਿਬ ਸਾਹਿਬ ਦੇ ਕੰਪਲੈਕਸ ਦੇ ਅੰਦਰ ਤੇ ਬਾਹਰ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਹਾਸਲ ਨਾ ਹੋਣ ਅਤੇ ਪੱਤਰ ਨੰਬਰ ਪੰਦਰਾਂ ਸੌ ਉੱਨੀ ਪੰਜ ਈ ਮਿਤੀ ਨੌਂ ਦਸੰਬਰ ਵੀਹ ਸੌ ਚੌਵੀ ਰਾਹੀਂ ਦਸਤਖਤ ਮਾਨਯੋਗ ਅਦਾਲਤ ਅੰਮ੍ਰਿਤਸਰ ਪਾਸੋਂ ਦੋ ਦਸੰਬਰ ਵੀਹ ਸੌ ਚੌਵੀ, ਤਿੰਨ ਦਸੰਬਰ ਵੀਹ ਸੌ ਚੌਵੀ ਅਤੇ ਚਾਰ ਦਸੰਬਰ ਵੀਹ ਸੌ ਚੌਵੀ ਵਕੂਏ ਤੱਕ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਤੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਦੀ ਫੁਟੇਜ ਹਾਸਲ ਕਰਨ ਲਈ ਹੁਕਮ ਜਾਰੀ ਕਰਵਾਇਆ ਗਿਆ। ਨਰੈਣ ਸਿੰਘ ਚੌੜਾ ਜੋ ਪੁਲਿਸ ਰਿਮਾਂਡ ਪਰ ਹਵਾਲਾ ਥਾਣਾ ਸੀ ਡਿਵੀਜ਼ਨ ਵਿੱਚ ਥਾਣਾ ਹਵਾਲਾ ਵਿੱਚ ਬਾਹਰ ਕੱਢ ਕੇ ਇਸ ਮੁਕੱਦਮੇ 'ਚ ਸ਼ਾਮਲ ਤਫਤੀਸ਼ ਕਰਕੇ ਪੁੱਛਗਿੱਛ ਕੀਤੀ ਗਈ, ਜਿਸ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਚਾਰ ਦਸੰਬਰ ਵੀਹ ਸੌ ਚੌਵੀ ਨੂੰ ਉਹ ਅੰਮ੍ਰਿਤਸਰ ਆਉਣ ਸਮੇਂ ਮੋਬਾਈਲ ਫੋਨ ਸੈਮਸੰਗ ਗੈਲੈਕਸੀ ਆਪਣੇ ਘਰ ਛੱਡ ਆਇਆ ਸੀ, ਜਿਸ ਨੂੰ ਬੰਦ ਹਵਾਲਾਤ ਥਾਣਾ ਸੀ ਡਿਵੀਜ਼ਨ ਕਰਵਾਉਣ ਉਪਰੰਤ ਇੰਸਪੈਕਟਰ ਐਸਐਚਓ ਸਮੇਤ ਕਰਮਚਾਰੀਆਂ narayan singh chaura ਵੱਲੋਂ ਪੁੱਛਗਿੱਛ ਦੌਰਾਨ ਦੱਸੇ ਮੁਤਾਬਕ ਮੋਬਾਈਲ ਫੋਨ ਦੀ ਬਰਾਮਦਗੀ ਕਰ ਲਈ ਉਸਦੇ ਰਿਹਾਇਸ਼ੀ ਘਰ ਨੰਬਰ ਸੱਤਰ ਮਹੱਲਾ ਸਾਹਿਬ ਸਿੰਘ ਵਾਰਡ ਨੰਬਰ ਤਿੰਨ ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਪੁੱਜਾ, ਜਿੱਥੇ ਘਰ ਵਿੱਚ ਹਾਜ਼ਰ ਮਿਲੀ ਔਰਤ ਜਸਮੀਤ ਕੌਰ ਪਤਨੀ ਨਰੈਣ ਸਿੰਘ ਉਰਫ ਚੌੜਾ ਵਾਲੇ ਇੱਕ ਮੋਬਾਈਲ ਨੰਬਰ ਸੈਮਸੰਗ ਮੇਰੇ ਕੋਲ ਪੇਸ਼ ਕੀਤਾ, ਜੋ ਪੇਸ਼ ਕੀਤੇ mobile phone Samsung Galaxy M ਬਾਰਾਂ ਰੰਗ ਨੀਲਾ, ਜਿਸ ਦਾ I M E I number ਇੰਨਾ ਸੀ, ਜਿਸ ਵਿੱਚ ਸਿਮ ਨੰਬਰ ਇਹ ਸੀ, ਕੰਪਨੀ ਏਅਰਟੈਲ ਸੀ ਤੇ ਆਈ ਦੋ ਉਹਦੇ 'ਚ ਸਿਮ ਸੀ, ਦੋ ਮੌਜੂਦ ਸੀ, ਜਿਨ੍ਹਾਂ ਦੇ ਨੰਬਰ ਲਾ ਜਿਹੜੇ ਪਿੱਛੇ ਜਿਹੜੇ ਨੇ ਉਹ ਵੀਹ ਵੀਹ ਹਜ਼ਾਰ ਛੇ ਸੌ ਉਣਾਨਵੇਂ ਅਤੇ ਜ਼ੀਰੋ ਉੱਨੀ ਚੁਰਾਸੀ ਹਨ। ਪੇਸ਼ ਕੀਤੇ ਗਏ ਮੋਬਾਈਲ ਫੋਨ ਦੇ ਵੱਲੋਂ ਪਾਰਸਲ ਤਿਆਰ ਕੀਤੇ, ਜੋ ਤਿਆਰ ਕੀਤੇ ਪਾਰਸਲ ਮੈਂ ਆਪਣੀ ਅੱਖਰ ਮੋਹਰ ਦੇ ਨਾਲ ਮੋਹਰ ਲਗਾ ਕੇ ਜਿਹੜਾ ਵਾ ਉਹ ਨੀਲੇ ਰੰਗ ਦੇ ਜਿਹੜਾ ਤਿਆਰ ਕਰਕੇ ਇੱਕ ਪੁਲਿਸ ਕਬਜ਼ੇ ਵਿੱਚ ਲੈ ਲਿਆ। ਔਰ ਇਸ ਤੋਂ ਇਲਾਵਾ ਉਹ ਇਹਦੇ 'ਚ ਦੇਖ ਕੇ ਜਦੋਂ ਘਰ ਤਲਾਸ਼ੀ ਲਈ ਗਈ ਤੇ ਫਿਰ ਜਸਮੀਤ ਕੌਰ ਪਤਨੀ narayan singh chaura ਵੱਲੋਂ ਪੰਜਾਬੀ 'ਚ ਦਸਤਖਤ ਕੀਤੇ ਗਏ ਤੇ ਗਵਾਹ ਨੇ ਆਪਣੀ ਗਵਾਹੀ ਦੇ ਬਿਆਨ ਕਲਮਬੱਧ ਕੀਤੇ, ਜਿਸ ਉਪਰੰਤ ਦੌਰਾਨੇ ਤਫਤੀਸ਼ ਪੰਜਾਬੀ ਵਿੱਚ ਕੀਤੇ ਦਸਤਖਤ ਤੋਂ ਬਾਅਦ narayan singh chaura ਪੁੱਤਰ ਚੰਨਣ ਸਿੰਘ ਜੋ ਪੁਲਿਸ ਰਿਮਾਂਡ ਥਾਣਾ ਸੀ ਡਿਵੀਜ਼ਨ ਅੰਮ੍ਰਿਤਸਰ ਨੂੰ ਹਵਾਲਾਤ ਥਾਣਾ ਵਿੱਚ ਕੱਢ ਕੇ ਮਿਤੀ ਸੱਤ ਦਸੰਬਰ ਵੀਹ ਸੌ ਚੌਵੀ ਨੂੰ ਕੀਤੇ ਗਏ ਫਰਦ ਇਨਸਾਫ ਮੁਤਾਬਕ ਗੈਰ ਜ਼ਿਲ੍ਹਾ ਗੈਰ ਰਾਜ ਪਿੰਡ ਫੂਲਬਹੇੜ ਜ਼ਿਲ੍ਹਾ ਲਖੀਮਪੁਰੀ ਉੱਤਰ ਪ੍ਰਦੇਸ਼ ਤੋਂ narayan singh chaura ਵੱਲੋਂ ਆਪਣੇ ਰੱਖੇ ਹੋਰ ਹਥਿਆਰ, ਗੋਲੀ ਸਿੱਕਾ ਤੇ ਧਮਾਕੇਖੇਜ਼ ਸਮੱਗਰੀ ਬਰਾਮਦ ਕਰਨ ਲਈ ਇੰਸਪੈਕਟਰ ਐਸਐਚਓ ਸਮੇਤ ਕਰਮਚਾਰੀਆਂ ਦੀ ਇੱਕ ਗੱਡੀ narayan singh chaura ਨੂੰ ਉੱਥੇ ਲੈ ਕੇ ਗਈ। ਜਦੋਂ ਪੁਲਿਸ ਪਾਰਟੀ ਜੰਡਿਆਲਾ ਬਾਈਪਾਸ ਨੇੜੇ ਪੁੱਜੀ ਤਾਂ narayan singh chaura ਵੱਲੋਂ ਦੱਸਿਆ ਗਿਆ ਕਿ ਉਸ ਪਾਸੋਂ ਕੋਈ ਹੋਰ ਹਥਿਆਰ ਜਾਂ ਗੋਲੀ ਸਿੱਕਾ ਨਹੀਂ ਹੈ। ਆਪਣੇ ਕੀਤੇ ਫਰਦ ਇਨਸਾਫ ਤੋਂ ਮੁਕਰ ਗਿਆ, ਜਿਸ ਦੇ ਫਿਰ ਇੰਸਪੈਕਟਰ ਸਮੇਤ ਸਾਥੀ ਕਰਮਚਾਰੀਆਂ ਸਮੇਤ narayan singh chaura ਥਾਣਾ ਸੀ ਡਿਵੀਜ਼ਨ ਅੰਮ੍ਰਿਤਸਰ ਪੁੱਜ ਕੇ ਉਹਨੂੰ ਫਿਰ ਹਵਾਲਾਤ 'ਚ ਬੰਦ ਕਰ ਦਿੱਤਾ ਗਿਆ। ਤਫਤੀਸ਼ ਦਸ ਦਸੰਬਰ ਵੀਹ ਸੌ ਚੌਵੀ ਨੂੰ ਮਾਨਯੋਗ ਅਦਾਲਤ ਵੱਲੋਂ ਹਾਸਲ ਕੀਤੇ ਗਏ ਹੁਕਮਾਂ ਦੀ ਫੋਟੋ ਸਟੇਟ ਕਾਪੀ ਦਫ਼ਤਰ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਮਿਤੀ ਦੋ ਦਸੰਬਰ ਵੀਹ ਸੌ ਚੌਵੀ, ਤਿੰਨ ਦਸੰਬਰ ਵੀਹ ਸੌ ਚੌਵੀ ਅਤੇ ਚਾਰ ਦਸੰਬਰ ਵੀਹ ਸੌ ਚੌਵੀ ਵਕੂਏ ਤੱਕ ਨਰਾਇਣ ਸਿੰਘ ਉਰਫ ਚੌੜਾ ਨਾਲ ਸੰਬੰਧਿਤ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਬਾਹਰ ਲੱਗੇ ਸੀਸੀਟੀਵੀ ਕੈਮਰੇ ਫੋਟੋ ਹਾਸਲ ਕਰਨ ਲਈ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਰਿਸੀਵ ਕਰਵਾਈ ਗਈ। ਦੌਰਾਨੇ ਤਫਤੀਸ਼ ਮਿਤੀ ਗਿਆਰਾਂ ਦਸੰਬਰ ਵੀਹ ਸੌ ਚੌਵੀ ਨੂੰ ਦੋਸ਼ੀ ਨਰਾਇਣ ਸਿੰਘ ਉਰਫ ਚੌੜਾ ਦਾ ਪੁਲਿਸ ਰਿਮਾਂਡ ਖਤਮ ਹੋਣ ਕਰਕੇ ਇਸ ਨੂੰ ਦੁਬਾਰਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਤਿੰਨ ਦਿਨ ਦਾ ਹੋਰ ਰਿਮਾਂਡ ਹਾਸਲ ਕੀਤਾ ਗਿਆ। ਉਕਤ narayan singh chaura ਦਾ ਡਾਕਟਰੀ ਮੁਲਾਜ਼ਾ ਸਿਵਲ ਹਸਪਤਾਲ ਅੰਮ੍ਰਿਤਸਰ ਤੋਂ ਕਰਵਾ ਕੇ ਸੁਰੱਖਿਆ ਕਾਰਨਾਂ ਕਰਕੇ ਦੁਬਾਰਾ ਥਾਣਾ ਸੀ ਡਿਵੀਜ਼ਨ ਅੰਮ੍ਰਿਤਸਰ ਵਿੱਚ ਰੱਖਿਆ ਗਿਆ। ਔਰ ਉਸ ਤੋਂ ਬਾਅਦ ਤਫਤੀਸ਼ ਮੁਕੱਦਮਾ ਵਿੱਚ ਗ੍ਰਿਫਤਾਰ narayan singh chaura ਪੁੱਤਰ ਚੰਨਣ ਸਿੰਘ ਪਾਸੋਂ ਕੀਤੀ ਗਈ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਸੀ ਕਿ ਉਸ ਵੱਲੋਂ ਆਪਣੀਆਂ ਲਿਖੀਆਂ ਹੱਥ ਲਿਖਤ ਡਾਇਰੀਆਂ ਜੋ ਛਪਾਈ ਲਈ ਪ੍ਰਿੰਟਿੰਗ ਪ੍ਰੈਸ ਪਰ ਦੇਣ ਲਈ ਉਸਨੇ ਮਿਤੀ ਤਿੰਨ ਦਸੰਬਰ ਵੀਹ ਸੌ ਚੌਵੀ ਨੂੰ ਜਸਬੀਰ ਸਿੰਘ ਉਰਫ ਜੱਸਾ ਪੁੱਤਰ ਅਜੀਤ ਸਿੰਘ ਵਾਸੀ ਪਿੰਡ ਮੰਡਿਆਲਾ ਡਾਕਖਾਨਾ ਬਹੋੜੂ ਥਾਣਾ ਚਾਟੀਵਿੰਡ ਅੰਮ੍ਰਿਤਸਰ ਦੇ ਹਵਾਲੇ ਕੀਤੀਆਂ ਸੀ। ਉਕਤ ਜਸਬੀਰ ਸਿੰਘ ਉਰਫ ਜੱਸਾ ਨੇ ਉਸ ਕੋਲੋਂ ਗਿਆਰਾਂ ਦਸੰਬਰ ਵੀਹ ਸੌ ਚੌਵੀ ਨੂੰ ਹਾਜ਼ਰ ਹੋ ਕੇ ਆਪਣੀਆਂ ਪੰਜ ਡਾਇਰੀਆਂ ਛੋਟੀਆਂ ਹੱਥ ਲਿਖਤ, ਪੰਜ ਪੈਨ ਡਰਾਈਵ, ਚਾਰ ਕਾਰਡ ਰੀਡਰ ਸਮੇਤ ਇੱਕ ਮੈਮਰੀ ਕਾਰਡ ਨੂੰ ਕੀਤੀਆਂ, ਜੋ ਜਸਬੀਰ ਸਿੰਘ ਉਰਫ ਜੱਸਾ ਵੱਲੋਂ ਪੇਸ਼ ਕੀਤੀਆਂ ਗਈਆਂ ਪੰਜ ਪੈਨ ਡਰਾਈਵ, ਜਿਨ੍ਹਾਂ ਵਿੱਚ ਦੋ ਪੈਨ ਡਰਾਈਵ ਕਾਲੀਆਂ ਵੱਡੀਆਂ, ਇੱਕ ਪੈਨ ਡਰਾਈਵ ਚਿੱਟੀ ਅਤੇ ਪੀਲੀ ਧਾਰੀ ਅਤੇ ਦੋ ਪੈਨ ਡਰਾਈਵਾਂ ਛੋਟੀਆਂ ਰੰਗ ਕਾਲਾ ਤੇ ਲਾਲ, ਚਾਰ ਕਾਰਡ ਰੀਡਰ ਜਿਨ੍ਹਾਂ ਵਿੱਚ ਦੋ ਕਾਰਡ ਰੀਡਰ ਰੰਗ ਹਰੇ ਤੇ ਇੱਕ ਕਾਰਡ ਰਿੰਗ ਰੰਗ ਦਾ ਸੰਤਰਾ ਸੀ ਰੰਗ, ਇੱਕ ਕਾਰਡ ਰੀਡਰ ਤੋਤੇ ਰੰਗਾ ਤੇ ਇੱਕ ਮੈਮਰੀ ਕਾਰਡ ਦਾ ਮੇਰੇ ਵੱਲੋਂ ਪਾਰਸਲ ਤਿਆਰ ਕੀਤਾ ਗਿਆ, ਜੋ ਤਿਆਰ ਕੀਤੇ ਗਏ ਪਾਰਸਲ ਨੂੰ ਮੈਂ ਆਪਣੀ ਅੱਖਰੀ ਮੋਹਰ ਦੇ ਨਾਲ ਲਗਾ ਕੇ ਤਿਆਰ ਕੀਤਾ। ਤਿਆਰ ਕੀਤੇ ਗਏ ਪਾਰਸਲ ਅਤੇ ਪੰਜ ਡਾਇਰੀਆਂ ਛੋਟੀਆਂ ਹੱਥ ਲਿਖਤ ਨੂੰ ਫਰਦ ਪੇਸ਼ ਕਰਦੀ ਪੰਜ ਡਾਇਰੀਆਂ ਛੋਟੀਆਂ, ਪੰਜ ਪੈਨ ਡਰਾਈਵ, ਚਾਰ ਕਾਰਡ ਰੀਡਰ ਸਮੇਤ ਇੱਕ ਮੈਮਰੀ ਕਾਰਡ ਰਾਹੀਂ ਬਤੌਰ ਵਜ੍ਹਾ ਸਬੂਤ ਕਬਜ਼ਾ ਪੁਲਿਸ ਵਿੱਚ ਲਿਆ ਤੇ ਨਮੂਨਾ ਮੋਹਰ ਤਿਆਰ ਕਰਕੇ ਵੱਖਰੀ ਜਿਹੜਾ ਇਹਦੇ 'ਚ ਰਿਕਾਰਡ ਦਾ ਹਿੱਸਾ ਬਣਾਇਆ ਗਿਆ। ਇਸ ਤੋਂ ਇਲਾਵਾ ਜਸਬੀਰ ਸਿੰਘ ਜੱਸਾ ਪੇਸ਼ਕਰਤਾ ਨੇ ਆਪਣੇ ਦਸਤਖਤ ਅੰਗਰੇਜ਼ੀ ਵਿੱਚ ਕੀਤੇ ਤੇ ਗਵਾਹ ਨੇ ਆਪਣੀ ਆਪਣੀ ਗਵਾਹੀ ਦੌਰਾਨ ਤਫਤੀਸ਼ ਮੁਕੱਦਮਾ ਦੌਰਾਨ ਦੋਸ਼ੀ ਨਰੈਣ ਸਿੰਘ ਉਰਫ ਪੁੱਤਰ ਚੰਨਣ ਸਿੰਘ ਦਾ ਬਰਾਮਦ ਕੀਤਾ ਗਿਆ ਮੋਬਾਈਲ ਦਾ ਪਾਰਸਲ ਨੰਬਰ ਵੀ ਰਿਕਾ- ਜਿਹੜਾ ਰਿਕਾਰਡ ਦਾ ਹਿੱਸਾ ਬਣਾਇਆ ਗਿਆ ਅਤੇ ਇੱਕ ਲੈਟਰ ਨੰਬਰ ਇੱਕ ਸੌ ਨੜਿਨਵੇਂ ਇੱਕੀ ਰਾਹੀਂ ਗਿਆਰਾਂ ਦਸੰਬਰ ਵੀਹ ਸੌ ਚੌਵੀ ਨੂੰ ਜਿਹੜਾ ਵਾ ਉਹ ਥਾਣਾ ਈ ਡਿਵੀਜ਼ਨ ਵਿੱਚ ਦਫ਼ਤਰ ਸਾਈਬਰ ਇਨਵੈਸਟੀਗੇਸ਼ਨ ਅਤੇ technical support unit commissionerate Amritsar ਵਿਖੇ ਜਮ੍ਹਾਂ ਕਰਾਇਆ, ਜਿਸ ਦੀ ਨਤੀਜਾ ਰਿਪੋਰਟ ਪੱਤਰ ਨੰਬਰ ਇੱਕ ਸੌ ਦਸ ਡੀ ਐਲ ਐਫ ਮਿਤੀ ਛੱਬੀ ਦਸੰਬਰ ਵੀਹ ਸੌ ਚੌਵੀ ਨੂੰ ਮਸੂਲ ਥਾਣਾ ਹੋ ਚੁੱਕੀ ਹੈ। ਦੌਰਾਨੇ ਤਫਤੀਸ਼ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਤੇ ਬਾਹਰ ਲੱਗੇ ਕੈਮਰਿਆਂ ਦੀ ਸੀਸੀਟੀਵੀ ਫੁਟੇਜ ਦੀ ਪੈਨ ਡਰਾਈਵ ਜੋ ਦਫ਼ਤਰ ਕਮਰਾ ਨੰਬਰ ਪੰਜਾਹ ਪਰਕਰਮਾ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਹਾਸਲ ਕੀਤੀ ਗਈ ਹੈ, ਪੈਨ ਡਰਾਈਵ ਨੂੰ ਵਾਚਿਆ ਗਿਆ, ਜੋ ਪੈਨ ਡਰਾਈਵ ਵਿੱਚ ਮਿਤੀ ਚਾਰ ਦਸੰਬਰ ਵੀਹ ਸੌ ਚੌਵੀ ਦੇ ਵਕੂਏ ਤੱਕ ਸੀਸੀਟੀਵੀ ਫੁਟੇਜ ਕੰਪਲੀਟ ਨਾ ਹੋਣ ਕਰਕੇ ਦੁਬਾਰਾ ਦਫ਼ਤਰ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਪੱਤਰ ਜਾਰੀ ਕੀਤਾ ਗਿਆ, ਜੋ ਹਾਸਲ ਹੋਈ ਪੈਨ ਡਰਾਈਵ ਵਿੱਚ ਸੀਸੀਟੀਵੀ ਫੁਟੇਜ ਨੂੰ ਵਾਚਿਆ ਗਿਆ। ਸੀਸੀਟੀਵੀ ਫੁਟੇਜ ਵਿੱਚ ਮਿਤੀ ਤਿੰਨ ਦਸੰਬਰ ਵੀਹ ਸੌ ਚੌਵੀ ਨੂੰ ਮੁਕੱਦਮਾ ਵਿੱਚ ਗ੍ਰਿਫਤਾਰ ਨਰੈਣ ਸਿੰਘ ਉਰਫ ਚੌੜਾ ਪੁੱਤਰ ਚੰਨ ਸਿੰਘ ਵੱਲੋਂ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਅਤੇ ਸੁਖਬੀਰ ਸਿੰਘ ਬਾਦਲ ਜਿਸ ਜਗ੍ਹਾ ਆਪਣੀ ਧਾਰਮਿਕ ਸਜ਼ਾ ਪੂਰੀ ਕਰ ਰਹੇ ਸੀ, ਰੈਕੀ ਕਰਦੇ ਸਮੇਂ ਧਰਮ ਸਿੰਘ ਪੁੱਤਰ ਹਜ਼ਾਰਾ ਸਿੰਘ ਵਾਸੀ ਪਿੰਡ ਏਕਲਗੱਡਾ ਥਾਣਾ ਵੈਰੋਵਾਲ ਤਰਨਤਾਰਨ ਦੀ ਸ਼ਮੂਲੀਅਤ ਸਾਹਮਣੇ ਆਉਣ ਅਤੇ ਉਸ ਨੂੰ ਮੁਕੱਦਮੇ ਵਿੱਚ ਨਾਮਜ਼ਦ ਕੀਤਾ ਗਿਆ। ਮੁਕੱਦਮੇ ਵਿੱਚ ਧਰਮ ਸਿੰਘ ਪੁੱਤਰ ਹਜ਼ਾਰਾ ਸਿੰਘ ਨੂੰ ਨਾਮਜ਼ਦ ਕਰਨ ਅਤੇ ਵਾਧਾ ਜੁਰਮ ਕਰਨ ਸੰਬੰਧੀ ਰ- ਰਿਪੋਰਟ ਨੰਬਰ ਇਕਤਾਲੀ ਮਿਤੀ ਤੇਰਾਂ ਦਸੰਬਰ ਵੀਹ ਸੌ ਚੌਵੀ ਨੂੰ ਦਰਜ ਰੋਜ਼ਨਾਮਾ ਵਿੱਚ ਕੀਤੀ ਗਈ ਤੇ ਮੁਕੱਦਮੇ ਵਿੱਚ ਧਰਮ ਸਿੰਘ ਨੂੰ ਨਾਮਜ਼ਦ ਕਰਨ ਅਤੇ ਵਾਧਾ ਜੁਰਮ ਕਰਨ ਲਈ ਲੜੀਵਾਰ ਸਪੈਸ਼ਲ ਰਿਪੋਰਟਾਂ ਜਾਰੀ ਕਰਕੇ ਅਦਾਲਤ ਇਲਾਕਾ ਮੈਜਿਸਟ੍ਰੇਟ ਸਾਹਿਬ ਅਤੇ ਸੀਨੀਅਰ ਅਫਸਰ ਦੀ ਸੇਵਾ 'ਚ ਭੇਜੀਆਂ ਗਈਆਂ। ਤਫਤੀਸ਼ ਮਿਤੀ ਚੌਦਾਂ ਦਸੰਬਰ ਵੀਹ ਸੌ ਚੌਵੀ ਨੂੰ ਮੁਕੱਦਮਾ ਵਿੱਚ ਗ੍ਰਿਫਤਾਰ ਦੋਸ਼ੀ narayan singh chaura ਦਾ ਪੁਲਿਸ ਰਿਮਾਂਡ ਖਤਮ ਹੋਣ ਕਰਕੇ ਉਸ ਨੂੰ ਅਦਾਲਤ ਵਿੱਚ ਮੁੜ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ। ਚੌਦਾਂ ਦਸੰਬਰ ਵੀਹ ਸੌ ਚੌਵੀ ਨੂੰ ਦੌਰਾਨ ਤਫਤੀਸ਼ ਸਮੇਤ ਕਰਮਚਾਰੀਆਂ ਦਫ਼ਤਰ ਸੀਸੀਟੀਵੀ ਵਿਭਾਗ ਕਮਰਾ ਨੰਬਰ ਪੰਜਾਹ ਸ਼੍ਰੀ ਦਰਬਾਰ ਸਾਹਿਬ ਵਿੱਚ ਪੁੱਜਾ, ਜਿੱਥੇ ਦਫ਼ਤਰ ਵਿੱਚ ਸਾ- ਸਿੰਘ ਪੁੱਤਰ ਕਿਰਪਾਲ ਸਿੰਘ ਵਾਸੀ ਮਕਾਨ ਨੰਬਰ ਅ, ਹਾਜ਼ਰ ਹੋਇਆ ਵਿਭਾਗ ਦੇ ਵਿੱਚ, ਜਿਸ ਵੇਲੇ ਇੱਕ ਪੈਨ ਡਰਾਈਵ ਰੰਗ ਸਿਲਵਰ ਜਿਹੜੀ ਪੇਸ਼ ਕੀਤੀ ਤੇ ਮਿਤੀ ਦੋ ਦਸੰਬਰ ਵੀਹ ਸੌ ਚੌਵੀ, ਤਿੰਨ ਦਸੰਬਰ ਵੀਹ ਸੌ ਚੌਵੀ ਨੂੰ ਨਰੈਣ ਸਿੰਘ ਉਰਫ ਚੌੜਾ ਦੀਆਂ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਤੇ ਬਾਹਰ ਰੈਕੀ ਕਰਨ ਤੇ ਚਾਰ ਦਸੰਬਰ ਵੀਹ ਸੌ ਚੌਵੀ ਨੂੰ ਵਕਫੇ ਸਮੇਂ ਦੀ ਫੁਟੇਜ ਹੈ ਜੋ ਉਕਤ ਸਾਹਿਬ ਵੱਲੋਂ ਪੇਸ਼ ਕੀਤੀ ਗਈ ਹੈ। ਪੈਨ ਡਰਾਈਵ ਸਟੀਲ ਨੰਬਰ ਇੰਨਾ ਸੀ, ਵੱਖਰੋ ਪਾਰਸਲ ਇੱਕ ਤਿਆਰ ਕੀਤਾ ਗਿਆ।
ਉਹਨੂੰ ਰਿਕਾਰਡ ਦਾ ਹਿੱਸਾ ਬਣਾਇਆ ਗਿਆ। ਔਰ ਇਹ ਵੀ ਇਹਦੇ 'ਚ ਦੱਸਿਆ ਗਿਆ ਕਿ ਇਸ ਵਿੱਚ ਫਿਰ ਉਹਨਾਂ ਨੇ ਦਸਤਖਤ ਕੀਤੇ ਤੇ ਗਵਾਹੀ ਦਿੱਤੀ ਗਈ ਹੈ। ਇਸ ਤੋਂ ਇਲਾਵਾ ਇਹ ਵੀ ਦੱਸਿਆ ਗਿਆ ਹੈ ਕਿ ਤਫਤੀਸ਼ ਦੌਰਾਨ ਮੁੜ ਤੋਂ ਤਫਤੀਸ਼ ਹੋਈ, ਫਿਰ narayan singh chaura ਪੁੱਤਰ ਚੰਨਣ ਸਿੰਘ ਪਾਸੋਂ ਪੁੱਛਗਿੱਛ ਕੀਤੀ। ਸਾਹਮਣੇ ਗੱਲ ਆਈ ਕਿ narayan singh chaura ਪਾਸੋਂ ਬਰਾਮਦ ਪਿਸਟਲ ਨੌ ਐਮ ਐਮ ਜਿਸ ਉਸਨੇ ਸਾਲ ਵੀਹ ਸੌ ਦਸ ਵਿੱਚ ਵਿਦੇਸ਼ੋਂ ਆਈ ਹਥਿਆਰ ਦੀ ਖੇਪ ਵਿੱਚੋਂ ਬਚਾ ਕੇ ਰੱਖਿਆ ਹੋਇਆ ਸੀ ਤੇ ਵਕੂਏ ਸਮੇਂ ਉਸ ਪਾਸ ਜੋ ਪਿਸਟਲ ਨੌ ਐਮ ਐਮ ਛੇ ਰੋਂਦ ਨੌ ਐਮ ਐਮ ਜਿੰਦਾ ਤੇ ਇੱਕ ਚੱਲਿਆ ਹੋਇਆ ਖੋਲ ਬਰਾਮਦ ਹੋਇਆ। ਇਹ ਨੌ ਐਮ ਐਮ ਦੇ ਰੋਂਦ ਉਸ ਨੂੰ A S I Nirmal Singh traffic staff Batala ਵੱਲੋਂ ਸਾਲ ਵੀਹ ਸੌ ਵੀਹ 'ਚ ਦਿੱਤੇ ਗਏ ਸੀ। ਏਐਸਆਈ ਨਿਰਮਲ ਸਿੰਘ ਦੀ ਮਾਂ ਮਹੀਨਾ ਮਈ ਵੀਹ ਸੌ ਵੀਹ 'ਚ ਹਾਰਟ ਅਟੈਕ ਕਰਕੇ ਉਹਦੀ ਮੌਤ ਹੋ ਗਈ ਸੀ। ਚੌਦਾਂ ਦਸੰਬਰ ਵੀਹ ਸੌ ਚੌਵੀ ਇੰਸਪੈਕਟਰ ਐਸਐਚਓ ਵੱਲੋਂ ਏਐਸਆਈ ਬ੍ਰਾਂਚ ਬਟਾਲਾ ਨਾਲ ਬਜਰੀਆ ਮੋਬਾਈਲ ਫੋਨ ਸੰਪਰਕ ਕਰਕੇ ਟ੍ਰੈਫਿਕ ਬਟਾਲਾ ਵਿੱਚ ਤੈਨਾਤ ਏਐਸਆਈ ਨਿਰਮਲ ਸਿੰਘ, ਜਿਸ ਦੀ ਮਿਤੀ ਤੀਹ ਮਈ ਵੀਹ ਸੌ ਵੀਹ ਨੂੰ ਹਾਰਟ ਅਟੈਕ ਨਾਲ ਮੌਤ ਹੋ ਚੁੱਕੀ ਸੀ, ਦੇ ਪਰਿਵਾਰਕ ਐਡਰੈਸ ਸੰਬੰਧੀ ਜਾਣਕਾਰੀ ਮੰਗੀ ਤਾਂ ਪਤਾ ਲੱਗਾ ਕਿ ਏਐਸਆਈ ਨਿਰਮਲ ਸਿੰਘ ਨੰਬਰ ਸਤਾਈ ਉੱਨੀ ਬਟਾਲਾ ਦਾ ਲੜਕਾ ਰਾਜਵੀਰ ਸਿੰਘ ਬੈਲਟ ਨੰਬਰ ਇੰਨਾ ਬਤੌਰ ਸਿਪਾਹੀ ਬਟਾਲਾ ਪੁਲਿਸ ਵਿੱਚ ਭਰਤੀ, ਉਸ ਦਾ ਮੋਬਾਈਲ ਨੰਬਰ ਇੰਨਾ। ਮਿਤੀ ਪੰਦਰਾਂ ਦਸੰਬਰ ਵੀਹ ਸੌ ਚੌਵੀ ਨੂੰ ਮੁਕੱਦਮਾ ਤਫਤੀਸ਼ ਵਿੱਚ ਹਾਜ਼ਰ ਹੋਣ ਲਈ ਹਦਾਇਤ ਕੀਤੀ ਗਈ। ਪੰਦਰਾਂ ਦਸੰਬਰ ਵੀਹ ਸੌ ਚੌਵੀ ਨੂੰ ਤਫਤੀਸ਼ ਜਿਹੜੀ ਹੋਈ ਆ, ਉਹਦੇ 'ਚ ਉਸ ਥਾਣੇਦਾਰ ਦੇ ਲੜਕੇ ਨੇ ਜਿਹੜਾ ਵਾ ਦੱਸਿਆ ਕਿ ਕਿ ਉਸਦੇ ਪਿਤਾ ਦੀ ਮੌਤ ਡਿਊਟੀ ਦੌਰਾਨ ਹਾਰਟ ਅਟੈਕ ਹੋਣ ਕਰਕੇ ਹੋਈ ਸੀ ਤੇ ਆਪਣੇ ਪਿਤਾ ਦੇ ਮੌਤ ਦੇ ਸਰਟੀਫਿਕੇਟ ਦੀ ਫੋਟੋ ਕਾਪੀ ਉਹਨੇ ਪੇਸ਼ ਕੀਤੀ। ਪੇਸ਼ ਕੀਤੀ ਮੌਤ ਦੀ ਸਰਟੀਫਿਕੇਟ ਨੂੰ ਵਾਚਣ ਤੋਂ ਬਾਅਦ ਜਿਹੜਾ ਸੀਰੀਅਲ ਨੰਬਰ ਸੀ ਨਿਰਮਲ ਸਿੰਘ, ਜੋ ਮਿਤੀ ਨੌ ਛੇ ਵੀਹ ਸੌ ਵੀਹ ਨੂੰ ਦਫ਼ਤਰ ਲੋਕ ਰਜਿਸਟਰਾਰ ਮਿਊਨਿਸਪਲ ਕਾਰਪੋਰੇਸ਼ਨ ਬਟਾਲਾ ਤੋਂ ਜਾਰੀ ਹੋਇਆ ਸੀ, ਜਿਸ ਵਿੱਚ ਨਿਰਮਲ ਸਿੰਘ ਦੀ ਮੌਤ ਤੀਹ ਜੂਨ ਵੀਹ ਸੌ ਵੀਹ ਨੂੰ ਹੋਈ ਦਰਸਾਈ ਗਈ। ਸਿਪਾਹੀ ਰਾਜਪਾਲ ਸਿੰਘ ਪੁੱਤਰ ਏਐਸਆਈ ਨਿਰਮਲ ਸਿੰਘ ਵੱਲੋਂ ਪੇਸ਼ ਕੀਤੀ ਫੋਟੋਕਾਪੀ ਸਟੇਟ ਦਾ ਜਿਹੜੀ ਮੌਤ ਦਾ ਸਰਟੀਫਿਕੇਟ ਨੂੰ ਫਰਦ ਵਿੱਚੋਂ ਰਿਕਾਰਡ ਦਿੱਤਾ ਗਿਆ ਤੇ ਉਹਨਾਂ ਨੇ ਜਿਹੜੇ ਦਸਤਖਤ ਕੀਤੇ ਹੈਗੇ ਆਪਣੇ ਬਿਆਨ। ਉਸ ਤੋਂ ਬਾਅਦ ਉੱਥੇ ਹਾਜ਼ਰ ਗਵਾਹੀਆਂ ਵੀ ਪਾਈਆਂ ਗਈਆਂ ਔਰ ਇਹਦੇ 'ਚ ਦੱਸਿਆ ਗਿਆ ਕਿ ਜਿਹੜਾ ਅਸਲ ਰਿਕਾਰਡ ਵਾਚਣ ਤੇ ਪਾਇਆ ਗਿਆ ਕਿ ਰਜਿਸਟਰ ਤਕਸੀਮ ਪਿਸਟਲ ਦੇ ਸਫਾ ਨੰਬਰ ਇੱਕ ਸੌ ਇਕਿਆਸੀ ਸੀਰੀਅਲ ਨੰਬਰ ਇੰਨਾ ਸੀ ਔਰ ਸਮੇਤ ਤੀਹ ਰੋਂਦ ਨੌ ਐਮ ਐਮ ਮਿਤੀ ਬਾਰਾਂ ਦਸ ਵੀਹ ਸੌ ਚੌਦਾਂ ਨੂੰ S P headquarter Batala A S I Nirmal Singh number ਰਾਹੀ ਰੋਡ ਨੰਬਰ ਨਾਲ ਸਵੈ ਰੱਖਿਆ ਲਈ ਉਸ ਨੂੰ ਦਿੱਤਾ ਗਿਆ ਸੀ। ਔਰ ਇਸ ਤੋਂ ਇਲਾਵਾ ਇਹ ਵੀ ਜਿਹੜਾ ਜ਼ਿਕਰ ਕੀਤਾ ਗਿਆ ਕਿ ਇਹ ਜਿਹੜਾ ਪਿਸਤੌਲ ਆ, ਇਹ narayan singh chaura ਨੇ ਇੱਕ ਪੰਜਾਬ ਪੁਲਿਸ ਦੇ ਥਾਣੇਦਾਰ ਕੋਲੋਂ ਲਿਆ ਸੀ। ਇਸ ਤੋਂ ਇਲਾਵਾ ਫਿਰ ਚੱਲਦੀ ਤਫਤੀਸ਼ ਦੇ ਦੌਰਾਨ ਰਿਮਾਂਡ ਖਤਮ ਹੋ ਜਾਂਦਾ, ਫਿਰ narayan singh chaura ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਂਦਾ। ਉਸ ਤੋਂ ਬਾਅਦ ਉਹਨਾਂ ਨੂੰ ਚੌਦਾਂ ਦਿਨ ਵਾਸਤੇ ਜੁਡੀਸ਼ੀਅਲ ਰਿਮਾਂਡ ਵਿੱਚ ਭੇਜਿਆ ਜਾਂਦਾ ਹੈਗਾ। ਉਕਤ narayan singh chaura ਨੇ ਕੇਂਦਰੀ ਜੇਲ੍ਹ ਅੰਮ੍ਰਿਤਸਰ ਵਿੱਚ ਬੰਦ ਕਰਵਾਉਣ ਲਈ ਲਿਜਾਇਆ ਗਿਆ ਤੇ ਸੁਪਰਡੈਂਟ ਕੇਂਦਰੀ ਜੇਲ੍ਹ ਅੰਮ੍ਰਿਤਸਰ narayan singh chaura ਦੀ ਜਾਨ ਦੀ ਜੇਲ੍ਹ ਵਿੱਚ ਖਤਰਾ ਹੋਣ ਕਰਕੇ ਉਸ ਨੂੰ ਸੁਰੱਖਿਆ ਵਾਸਤੇ ਸੀਨੀਅਰ ਅਫਸਰਾਂ ਦੇ ਹੁਕਮ ਨਾਲ ਅੰਮ੍ਰਿਤਸਰ ਦੀ ਜੇਲ੍ਹ ਦੀ ਬਜਾਏ ਕੇਂਦਰੀ ਜੇਲ੍ਹ ਰੋਪੜ ਬੰਦ ਕਰਵਾਉਣ ਦੀ ਲਿਖਤੀ ਹੁਕਮ ਦਿੱਤਾ, ਜਿਸ ਤੇ ਉਕਤ narayan singh chaura ਪੁੱਤਰ ਚੰਨਣ ਸਿੰਘ ਨੂੰ ਕੇਂਦਰੀ ਜੇਲ੍ਹ ਅੰਮ੍ਰਿਤਸਰ ਤੋਂ ਰੂਪਨਗਰ ਬੰਦ ਕੀਤਾ ਗਿਆ। ਔਰ ਇਸ ਤੋਂ ਇਲਾਵਾ ਇਹ ਵੀ ਉਹਦੇ 'ਚ ਜ਼ਿਕਰ ਕੀਤਾ ਗਿਆ ਕਿ ਜਿਹੜਾ ਕਿ ਇਸ ਮੁਕੱਦਮੇ ਵਿੱਚ ਸੁਖਬੀਰ ਸਿੰਘ ਬਾਦਲ ਸਾਬਕਾ ਡਿਪਟੀ ਸੀਐਮ ਪੰਜਾਬ ਦਾ ਬਿਆਨ ਹਾਸਲ ਕੀਤਾ ਜਾਣਾ ਬਾਕੀ ਹੈ। ਇਸ ਮੁਕੱਦਮੇ ਵਿੱਚ ਹੁਣ ਤੱਕ ਕੀਤੀ ਗਈ ਤਫਤੀਸ਼, ਨਿਆਂਨਾਥ ਗਵਾਹ ਸਫਾ ਮਿਸਲ ਤੇ ਆਈ ਸ਼ਹਾਦਤ ਤੇ ਤਫਤੀਸ਼ ਦੌਰਾਨ ਕੀਤੀ ਗਈ ਪੁੱਛਗਿੱਛ ਤੇ ਮੌਕੇ ਦੇ ਹਾਲਾਤਾਂ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਮਿਤੀ ਦੋ ਦਸੰਬਰ ਵੀਹ ਸੌ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਸਿੰਘ ਬਾਦਲ ਸਾਬਕਾ ਉਪ ਮੁੱਖ ਮੰਤਰੀ ਪੰਜਾਬ ਅਤੇ ਪ੍ਰਧਾਨ ਸ਼੍ਰੋਮਣੀ akali dal badal ਨੂੰ ਜੋ ਧਾਰਮਿਕ ਸਜ਼ਾ ਸੁਣਾਈ ਗਈ ਸੀ, ਨਰੈਣ ਸਿੰਘ ਉਰਫ ਚੌੜਾ ਉਸ ਲੱਗੀ ਹੋਈ ਧਾਰਮਿਕ ਸਜ਼ਾ ਨੂੰ ਬਹੁਤ ਘੱਟ ਮੰਨਦਾ ਸੀ, ਕਿਉਂਕਿ ਉਸ ਮੁਤਾਬਕ ਇੰਨੀ ਇਹਨਾਂ ਨੂੰ ਵੱਡੀ ਸਜ਼ਾ ਲੱਗਣੀ ਚਾਹੀਦੀ ਸੀ, ਜਿਸ ਦੇ ਰੋਸ ਵਜੋਂ ਨਰੈਣ ਸਿੰਘ ਉਰਫ ਚੌੜਾ ਪੁੱਤਰ ਚੰਨਣ ਸਿੰਘ ਨੇ ਆਪਣੀ ਸਾਥੀ ਧਰਮ ਸਿੰਘ ਪੁੱਤਰ ਹਜ਼ਾਰਾ ਸਿੰਘ ਵਾਸੀ ਏਕਲਗੱਡਾ ਜ਼ਿਲ੍ਹਾ ਤਰਨਤਾਰਨ ਨਾਲ ਸਾਜ਼ਿਸ਼ ਰਚ ਕੇ ਸੁਖਬੀਰ ਸਿੰਘ ਬਾਦਲ ਨੂੰ ਮਾਰਨ ਦੀ ਨੀਅਤ ਨਾਲ ਹਮਲਾ ਕਰਕੇ ਗੋਲੀ ਚਲਾਈ, ਜੋ ਮੌਕੇ ਤੇ ਮੌਜੂਦ ਕਰਮਚਾਰੀਆਂ ਵੱਲੋਂ ਉਸ ਨੂੰ ਕਾਬੂ ਕਰ ਲੈਣ ਵਿੱਚ ਕਾਰਨ ਗੋਲੀ ਫਿਰ ਕੰਧ ਵਿੱਚ ਵੱਜੀ। ਜੋ ਮੁਕੱਦਮਾ ਵਿੱਚ ਹੋਈ ਬਰਾਮਦਗੀ ਤੇ narayan singh chaura ਪੁੱਤਰ ਚੰਨਣ ਸਿੰਘ ਵਾਸੀ ਮਕਾਨ ਨੰਬਰ ਸੱਤਰ ਮੁਹੱਲਾ ਸਾਹਿਬ ਸਿੰਘ ਵਾਰਡ ਨੰਬਰ ਤਿੰਨ ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਦੇ ਖਿਲਾਫ ਸਬੂਤ ਜਿਹੜੇ ਨੇ ਉਹ ਚਲਾਨ ਵਿੱਚ ਨੇ, ਜਿਸ ਦੇ ਵਿਰੁੱਧ ਜਿਹੜਾ ਚਲਾਨ ਜਿਹੜਾ ਬੀ ਐਨ ਐਸ ਦੀ ਧਾਰਾ ਇੱਕ ਸੌ ਨੌ ਇਕਾਹਠ ਦੋ ਆਰਮੇਟ ਤਹਿਤ ਕਰਕੇ ਜਿਹੜੀ ਅਦਾਲਤ ਵਿੱਚ ਭੇਜਿਆ ਗਿਆ। ਔਰ ਇਹਦੇ 'ਚ ਇਹ ਵੀ ਕਿ ਗਵਾਹਾਂ ਨੂੰ ਸੰਮਣ ਰਾਹੀਂ ਤਲਬ ਕਰਕੇ ਜਿਹੜੀ ਆ ਉਹ ਫਰਮਾਈ ਗਈ। ਇਸ ਸਮੇਤ ਇਸ ਮੁਕੱਦਮੇ ਵਿੱਚ ਭੇਜੇ ਗਏ ਪਾਰਸਲਾਂ ਦੀ ਨਿਰੀਖਣ ਰਿਪੋਰਟ ਦਫ਼ਤਰ ਐਫ ਐਸ ਐਲ ਫੇਸ ਚਾਰ ਮੋਹਾਲੀ, ਦਫ਼ਤਰ C F S L sector ਛੱਤੀ ਏ ਚੰਡੀਗੜ੍ਹ ਦੇ ਦਫ਼ਤਰ C I T S U commissionerate Amritsar ਤੋਂ ਹਾਸਲ ਹੋਣ ਤੇ ਇਸ ਨੂੰ ਮੁਕੱਦਮੇ ਦੇ ਦੇ ਨਾਮਜ਼ਦ ਅਤੇ ਫਰਾਰ ਦੋਸ਼ੀ ਧਰਮ ਸਿੰਘ ਪੁੱਤਰ ਹਜ਼ਾਰਾ ਸਿੰਘ ਵਾਸੀ ਪਿੰਡ ਏਕਲਗੱਡਾ ਥਾਣਾ ਵੈਰੋਵਾਲ ਜ਼ਿਲ੍ਹਾ ਤਰਨਤਾਰਨ ਨੂੰ ਗ੍ਰਿਫਤਾਰ ਕਰਕੇ ਅਤੇ ਸੁਖਬੀਰ ਸਿੰਘ ਬਾਦਲ ਸਾਬਕਾ ਉਪ ਮੁੱਖ ਮੰਤਰੀ ਪੰਜਾਬ ਨੂੰ ਸ਼ਾਮਲ ਤਫਤੀਸ਼ ਕਰਕੇ ਬਕਾਇਆ ਰਹਿੰਦੀ ਤਫਤੀਸ਼ ਮੁਕੰਮਲ ਕਰਕੇ ਬਾਅਦ 'ਚ ਜਿਹੜਾ ਵਾ ਚਲਾਨ ਜਿਹੜਾ ਵਾ ਇਹ ਪੇਸ਼ ਕੀਤਾ ਜਾਊਗਾ। ਹੁਣ ਸਭ ਤੋਂ ਵੱਡੀ ਗੱਲ ਕਿ ਇਹਦੇ 'ਚ ਇਸ ਕੇਸ ਦੇ ਵਿੱਚ ਹੱਲੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਆ ਉਹ ਸਟੇਟਮੈਂਟ ਨਹੀਂ ਰਿਕਾਰਡ ਹੋਈ ਔਰ ਦੂਜੇ ਜਿਹੜੇ narayan singh chaura ਦਾ ਜਿਹੜਾ ਸਾਥੀ ਸੀ ਧਰਮ ਸਿੰਘ, ਉਹ ਹਾਲੇ ਤੱਕ ਪੁਲਿਸ ਦੀ ਗਿਰਫਤ ਤੋਂ ਬਾਹਰ ਹੈ, ਜਿਸ ਕਰਕੇ ਇਹ ਜਿਹੜਾ ਚਲਾਨ ਅੱਜ ਪੇਸ਼ ਕੀਤਾ ਗਿਆ। ਲੇਕਿਨ ਪੁਲਿਸ ਇਹ ਮੰਨਦੀ ਹੈ ਕਿ ਬਾਕੀ ਜਿਹੜਾ ਚਲਾਨ ਆ ਜਦੋਂ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਆਪਣੀ ਗਵਾਹੀ ਦੇਣਗੇ ਔਰ ਦੂਜਾ ਜਿਹੜਾ ਧਰਮ ਸਿੰਘ ਆ ਜਿਹੜਾ ਹਾਲੇ ਤੱਕ ਫਰਾਰ ਆ ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਬਾਅਦ ਦੇ ਵਿੱਚ ਜਿਹੜਾ ਰਿਕਾਰਡ ਫਿਰ ਅਦਾਲਤ ਚਲਾਨ ਦਾ ਹਿੱਸਾ ਬਣਾਇਆ ਜਾਊਗਾ। ਲੇਕਿਨ ਇਹਦੇ ਵਿੱਚ ਜਿਹੜੇ ਸਰਕਾਰ ਵੱਲੋਂ ਜਾਂ ਪੁਲਿਸ ਵੱਲੋਂ ਜਿਹੜੇ ਗਵਾਹ ਭੁਗਤਾਏ ਗਏ ਨੇ, ਉਹਦੇ 'ਚ ਪੰਤਾਲੀ ਗਵਾਹ ਹੁਣ ਤੱਕ ਜਿਹੜੇ ਭੁਗਤਾਏ ਗਏ ਨੇ, ਜਿਹਦੇ 'ਚ ਜ਼ਿਆਦਾ ਚਿਰ ਜਿਹੜੇ ਉਹਦੇ 'ਚ ਪੁਲਿਸ ਦੇ ਅਧਿਕਾਰੀ ਨੇ ਤੇ ਕੁਝ ਹੋਰ ਲੋਕ ਵੀ ਇਹਦੇ ਵਿੱਚ ਸ਼ਾਮਲ ਨੇ। ਲੇਕਿਨ ਜਿਹੜੇ ਇਸ ਚਲਾਨ ਦੇ ਵਿੱਚ ਮੋਟੀਆਂ ਗੱਲਾਂ ਜਿਹੜੀਆਂ ਪੁਲਿਸ ਨੇ ਚਲਾਨ ਵਿੱਚ ਪੇਸ਼ ਕੀਤੀਆਂ ਨੇ, ਉਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਹਾਲੇ ਤੱਕ ਸੁਖਬੀਰ ਸਿੰਘ ਬਾਦਲ ਦੀ ਗਵਾਹੀ ਨਹੀਂ ਹੋਈ, ਦੂਜਾ narayan singh chaura ਦਾ ਸਾਥੀ ਧਰਮ ਸਿੰਘ ਹਾਲੇ ਤੱਕ ਪੁਲਿਸ ਵੱਲੋਂ ਗ੍ਰਿਫਤਾਰ ਨਹੀਂ ਕੀਤਾ ਗਿਆ। ਤੀਜੀ ਮਹੱਤਵਪੂਰਨ ਇਹ ਗੱਲ ਆ ਕਿ ਪਹਿਲਾਂ narayan singh chaura ਨੇ ਕਿਹਾ ਕਿ ਉਹਨੇ ਕੁਝ ਜਾਣ ਪਛਾਣ ਵਾਲੇ ਸਾਥੀ ਦੇ ਡੇਰੇ ਉੱਤੇ ਧਮਾਕੇ ਖੇਜ਼ ਸਮੱਗਰੀ ਅਤੇ ਹੋਰ ਜਿਹੜਾ ਅਸਲਾ ਲੁਕਾਇਆ ਹੈਗਾ, ਬਾਅਦ 'ਚ ਉਹ ਮੁੱਕਰ ਜਾਂਦਾ। ਜਦੋਂ ਉਹਨੂੰ ਲਖੀਮਪੁਰ ਖੀਰੀ ਲੈ ਕੇ ਜਾਣਾ ਚਾਹੁੰਦੇ ਸੀ, ਉਹ ਜੰਡਿਆਲੇ ਜਦੋਂ ਗੱਡੀਆਂ ਪਹੁੰਚਦੀਆਂ ਪੁਲਿਸ ਦੀਆਂ, ਉੱਥੇ ਮੁੱਕਰ ਜਾਂਦਾ, ਫਿਰ ਉਸ ਨੂੰ ਬਾਅਦ 'ਚ ਫਿਰ ਪੁਲਿਸ ਹਿਰਾਸਤ ਵਿੱਚ ਰੱਖਿਆ ਜਾਂਦਾ। ਔਰ ਤੀਜੀ ਗੱਲ ਉਹਦੇ 'ਚ ਇਹ ਹੈ ਕਿ ਇਹ ਜਿਹੜਾ ਪਿਸਤੌਲ ਇਹ ਮੇਡ ਇਨ ਚਾਈਨਾ ਵਾ, ਇਹ ਇੱਕ ਪੁਲਿਸ ਦੇ ਹੀ ਬਟਾਲਾ ਪੁਲਿਸ ਦੇ ਹੀ ਇੱਕ ASI ਕੋਲੋਂ ਖਰੀਦਿਆ ਸੀ, ਜਿਹਦੀ ਬਾਅਦ 'ਚ ਤੀਹ ਜੂਨ ਵੀਹ ਸੌ ਵੀਹ ਨੂੰ ਹਾਰਟ ਅਟੈਕ ਨਾਲ ਮੌਤ ਹੋ ਜਾਂਦੀ ਆ। ਉਹਨਾਂ ਦੇ ਲੜਕੇ ਦਾ ਜਿਹੜਾ ਬਿਆਨ ਦਰਜ ਕੀਤਾ ਜਾਂਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੁਲਿਸ ਨੇ ਇਹਦੇ 'ਚ ਕਿਹਾ ਕਿ ਜਿਹੜੀਆਂ ਗੁਰੂ ਸਾਹਿਬ ਦੀਆਂ ਬੇਅਦਬੀ ਹੋਈਆਂ ਸੀ, ਉਸ ਮਸਲੇ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਨੂੰ ਸਜ਼ਾ ਲੱਗੀ ਹੈਗੀ ਹੈ, ਕਿਉਂਕਿ ਉਹਨਾਂ ਨੇ ਜਿਹੜਾ ਵਾ ਮੌਕੇ ਦੀ ਉਹਨਾਂ ਦੀ ਸਰਕਾਰ ਸੀ ਔਰ ਦੋਸ਼ੀਆਂ ਨੂੰ ਖਿਲਾਫ ਕੋਈ ਸਖਤ ਕਾਰਵਾਈ ਨਹੀਂ ਕੀਤੀ, ਜਿਸ ਕਰਕੇ ਜਿਹੜਾ ਅਕਾਲ ਤਖਤ ਸਾਹਿਬ ਅੱਗੇ ਜਦੋਂ ਅਕਾਲੀ ਦਲ ਦੇ ਲੀਡਰ ਪੇਸ਼ ਹੋਏ ਨੇ ਤੇ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਸਜ਼ਾ ਵਾ ਨਰੈਣ ਸਿੰਘ ਚੌੜੇ ਮੁਤਾਬਕ ਘੱਟ ਲੱਗੀ ਸੀ, ਜਿਸ ਕਰਕੇ ਉਹਨਾਂ ਨੇ ਫਿਰ ਇੱਕ ਸਾਜ਼ਿਸ਼ ਰਚੀ ਤੇ ਸੁਖਬੀਰ ਸਿੰਘ ਬਾਦਲ ਨੂੰ ਜਾਨੋਂ ਮਾਰਨ ਵਾਸਤੇ ਉਸ ਤੇ ਗੋਲੀ ਚਲਾਈ ਗਈ। ਇਹ ਅੰਮ੍ਰਿਤਸਰ ਪੁਲਿਸ ਵੱਲੋਂ ਜਿਹੜਾ ਵਾ ਇਕਾਨਵੇਂ ਪੇਜ ਦਾ ਜਿਹੜਾ ਵਾ ਉਹ ਚਲਾਨ ਪੇਸ਼ ਕੀਤਾ ਗਿਆ, ਜਿਹਦੇ ਕੁਝ ਅੰਸ਼ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।